ਪਿਛਲੇ ਸਾਲ ਜੁਲਾਈ ਦੇ ਮਹੀਨੇ ਚ ਸੜਕ ਹਾਦਸੇ ਚ ਇੱਕ ਨੌਜਵਾਨ ਸੁਲਬ ਬਰੋੜਾ ਦੀ ਮੌਤ ਹੋ ਜਾਂਦੀ ਹੈ ਜਿੱਥੇ ਕਿ ਅੱਜ ਉਸਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 5 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ ਪਰਿਵਾਰ ਨੇ ਇਸ ਮੁਆਵਜ਼ੇ ਲਈ ਇੱਕ ਸਾਲ ਲਿਸ ਸੰਘਰਸ਼ ਕੀਤਾ ਤੇ ਅੱਜ ਡੀਸੀ ਦਫਤਰ ਪਹੁੰਚ ਕੇ ਡਿਪਟੀ ਕਮਿਸ਼ਨਰ ਦਾ ਧੰਨਵਾਦ ਕੀਤਾ ਦੱਸਦੇ ਕਿ ਰਾਸ਼ਟਰੀ ਗਊ ਸੰਗ ਦੇ ਰਾਸ਼ਟਰਪਤੀ ਡਾਕਟਰ ਰੋਮਨ ਮਹਿਰਾ ਨੇ ਦੱਸਿਆ ਕਿ ਸੁਲਬਰੋੜਾ ਜੋ ਕਿ ਆਪਣੇ ਕੰਮ ਤੋਂ ਵਾਪਸ ਆ ਰਹੇ ਸੀ ਤਾਂ ਅਚਾਨਕ ਸੜਕ ਤੇ ਆਈ ਗਾਂ ਨਾਲ ਉਸ ਦੀ ਟੱਕਰ ਹੋ ਜਾਂਦੀ ਜਿਸ ਤੇ ਚਲਦੇ ਉਸ ਦੀ ਮੌਤ ਹੋ ਜਾਂਦੀ ਉਧਰ ਸਰਕਾਰ ਦੇ ਅਨਗੈਲੀ ਕਰਕੇ ਪਰਿਵਾਰ ਨੂੰ ਮੁਆਵਜ਼ਾ ਦਿਲਵਾਉਣ ਲਈ ਉਹਨਾਂ ਦੇ ਸੰਸਥਾ ਨੇ ਭੁੱਖ ਹੜਤਾਲ ਕੀਤੀ ਤੇ ਲਗਾਤਾਰ ਪ੍ਰਸ਼ਾਸਨ ਨਾਲ ਸੰਪਰਕ ਚ ਰਹੇ ਇਸ ਤੋਂ ਬਾਅਦ ਕਿ ਅੱਜ ਉਹਨਾਂ ਦੀ ਪੁਕਾਰ ਸੁਣੀ ਗਈ ਤੇ ਡੀਸੀ ਦੇ ਜਤਨਾ ਦੇ ਨਾਲ ਇਹ ਮੁਆਵਜ਼ਾ ਪਰਿਵਾਰ ਨੂੰ ਮਿਲ ਸਕਿਆ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਰਾਸ਼ਟਰ ਗੋਰਖਸ਼ਾ ਮਹਾਸੰਘ ਤੋਂ ਰਾਸ਼ਟਰੀ ਅਧਿਕਸ਼ ਅੱਜ ਅਸੀਂ ਡੀਸੀ ਮੈਮ ਦੇ ਆਫਿਸ ਆਏ ਆਂ ਡੀਸੀ ਮੈਮ ਦਾ ਥੈਂਕਸ ਕਰਨ ਵਾਸਤੇ ਕਿ 2024 ਦੇ ਵਿੱਚ 2 ਜੁਲਾਈ ਨੂੰ ਇੱਕ ਸੁਲੋ ਬਰੋੜਾ ਨਾਮ ਦੇ ਵਿਅਕਤੀ ਦੀ ਜਿਹੜੀ ਡੈਥ ਹੋਈ ਸੀ ਤੇ ਉਹਨਾਂ ਦੇ ਮਿਸਿਸ ਸਾਡੇ ਨਾਲ ਨੇ ਉਹਨਾਂ ਦੇ ਬ੍ਰਦਰ ਸਾਡੇ ਨਾਲ ਨੇ ਕਿ ਗਾਉਂ ਗਾਉਂ ਦੇ ਨਾਲ ਜਿਹੜਾ ਐਕਸੀਡੈਂਟ ਉਹ ਬਾਈਕ ਤੋਂ ਵਾਪਸ ਆ ਰਹੇ ਸੀਗੇ ਆਪਣੇ ਕੰਮ ਤੋਂ ਅਚਾਨਕ ਜਿਹੜੀ ਇਹ ਗਾਉਂ ਜਿਹੜੀ ਅੱਗੇ ਆ ਜਾਂਦੀ ਹੈ ਜਿਹਦੇ ਵਿੱਚ ਹੈਡ ਇੰਜਰੀ ਹੋਣ ਦੇ ਕਰਕੇ ਜਿਹੜੀ ਡੈਥ ਹੋਈ ਸੀ ਅਸੀਂ तकरीबन 1 ਸਾਲ ਪਹਿਲਾਂ ਕੋਖਰਤਾਲ ਤੇ ਬੈਠੇ ਸੀ ਕਿ ਇਹਨਾਂ ਨੂੰ ਕੋਈ ਮੁਆਵਜ਼ਾ ਜਿਹੜਾ ਗਵਰਨਮੈਂਟ ਦਵੇ ਕਿਉਂਕਿ ਸਰਕਾਰ ਦੀ ਅਣਗਹਿਲੀ ਦੇ ਕਰਕੇ ਜਿਹੜਾ ਕੰਮ ਹੋਇਆ ਤੇ ਡੀਸੀ मैम ਦੇ ਐਫਰਟਸ ਦੇ ਨਾਲ ਤੇ ਅਸੀਂ ਥੈਂਕਸ ਕਰਨ ਆਏ ਆ ਕਿ ਜਿਹੜਾ 5 ਲੱਖ ਰੁਪਇਆ ਜਿਹੜਾ ਵਾ ਮੈਮ ਦੇ ਅਕਾਊਂਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਇਆ ਵਾ ਤੇ ਮੈਂ ਇੱਥੇ ਪੰਜਾਬ ਦੀ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਣੇ ਜਿਹੜੇ ਹੱਕ ਨੇ ਉਹਨਾਂ ਨੂੰ ਦੇ ਪ੍ਰਤੀ ਥੋੜੇ ਜਾਗਰੂਕ ਹੋਵੋ ਕਿ ਅਗਰ ਐਕਸੀਡੈਂਟ ਹੁੰਦਾ ਵਾ ਸਰ ਕਿਸੇ ਵੀ ਅਨਗੈਲੀ ਦੇ ਕਰਕੇ ਗਵਰਨਮੈਂਟ ਦੀ ਅਨਗੈਲੀ ਕਰਕੇ ਜਿਸ ਦਾ ਸੜਕਾਂ ਤੇ ਬਹੁਤ ਜ਼ਿਆਦਾ ਗਾਉਂ ਹਨ ਪੰਜਾਬ ਸਰਕਾਰ ਕਾ ਉਸ ਵੱਡੇ ਪੈਮਾਨੇ ਤੇ ਲੈ ਰਹੀ ਹੈ ਪੰਜਾਬ ਲੋਕਾਂ ਦੇ ਕੋਲੋਂ ਪੰਜਾਬ ਦੀ ਜਨਤਾ ਦੇ ਕੋਲੋਂ ਸੋ ਆਪਣੇ ਹਾਕਤ ਦੀ ਲੜਾਈ ਜਿਹੜੀ ਅੱਜ ਰੋਲ ਲੜਨੀ ਚਾਹੀਦੀ ਹੈ ਕਿਉਂਕਿ ਮੈਡਮ ਨੇ ਵੀ ਬਹੁਤ ਸਾਰੇ ਐਫਰਟਸ ਕੀਤੇ ਨੇ ਉਹਨਾਂ ਦੀ ਮਿਸਿਸ ਨੇ ਬਹੁਤ ਐਫਰਟਸ ਕੀਤੇ ਨੇ ਸਾਡੀ ਸੰਸਥਾ ਦੇ ਨਾਲ ਮਿਲ ਕੇ ਕਿ ਕੋਈ ਮੁਆਵਜ਼ਾ ਜਿਹੜਾ ਉਹਨਾਂ ਦੇ ਫੈਮਿਲੀ ਨੂੰ ਜਿਹੜਾ ਮਿਲੇ ਤਾਂ ਕਿ ਜੋ ਕਿਉਂਕਿ ਇਹਨਾਂ ਦੇ ਦੋ ਛੋਟੇ ਬੱਚੇ ਨੇ ਉਹਨਾਂ ਦਾ ਜਿਹੜਾ ਕੁਝ ਫਿਊਚਰ ਜਿਹੜਾ ਸਿਕਿਉਰ ਹੋ ਸਕੇ ਇਹਦੇ ਢਾਟੇ ਐਫਰਟ ਦੇ ਨਾਲ ਹੀ ਇਹਨਾਂ ਨੂੰ ਮਿਲ ਗਿਆ ਕਿਉਂਕਿ ਇਤਾਂ ਦੇ ਕਈ ਐਕਸੀਡੈਂਟ ਹੋਏ ਪਰ ਕੋਈ ਵੀ ਅ ਅ ਬਿਲਕੁਲ ਸਰ ਮੈਮ ਨੇ ਆਲਰੇਡੀ ਜਿਹੜੀ ਫਾਈਲ ਇਹਨਾਂ ਦੀ ਫੈਮਿਲੀ ਨੇ ਲਗਾਈ ਸੀ ਦੱਤ ਤੋਂ ਬਾਅਦ ਲੇਕਿਨ ਕੋਈ ਨਚੋੜ ਨਹੀਂ ਸੀ ਮਿਲ ਰਿਹਾ ਜਿਸ ਤੋਂ ਬਾਅਦ ਇਹਨਾਂ ਨੇ ਅ ਕਿਸੇ ਦੇ ਥਰੂ ਸਾਨੂੰ ਸੰਪਰਕ ਕੀਤਾ ਉਸ ਤੋਂ ਬਾਅਦ ਅਸੀਂ ਭੁਖਰ ਹੜਤਾਲ ਤੇ ਬੈਠੇ ਫਿਰ ਕੰਟੀਨਿਊਸਲੀ ਤਕਰੀਬਨ 1 ਸਾਲ ਹੋ ਚੱਲਿਆ ਅਸੀਂ ਉਸ ਚੀਜ਼ ਨੂੰ ਟਾਰਗੇਟ ਕਰ ਰਹੇ ਸੀਗੇ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਪੰਜਾਬ ਸਰਕਾਰ ਦੇ ਕੋਲੋਂ ਅਸੀਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਲੈ ਕੇ ਦੇ ਸਕੀਏ ਤੇ ਅਸੀਂ ਥੈਂਕਸ ਕਰਨ ਆਏ ਆ ਡੀਸੀ मैम ਦਾ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਤੇ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਕਹਾਂਗਾ ਕਿ ਖੁਸ਼ ਨਸੀਬ ਨੇ ਕਿ ਉਹਨਾਂ ਨੂੰ ਇਹੋ ਜਿਹੇ ਡੀਸੀ ਜਿਹੜੇ ਮਿਲੇ ਨੇ ਜਿਹੜੇ ਲੋਕਾਂ ਦੀ ਵਾਕਿਆ ਜਿਹੜੀ ਸੁਣਵਾਈ ਕਰਦੇ ਹੈ ਬਿਲਕੁਲ ਲੱਗੇ ਮੇਰੇ ਸਾਲਾ ਪੰਜਾਬ ਚ ਐਸਾ ਪਹਿਲਾ ਕੇਸ ਹੋਏਗਾ ਜਿਹੜਾ ਇਹੋ ਜਿਹੇ ਐਕਸੀਡੈਂਟ ਦਾ ਮਜ਼ਾਕ ਅ ਬਿਲਕੁਲ ਜਿਹੜਾ ਪੰਜਾਬ ਦਾ ਪਹਿਲਾ ਕੇਸ ਹੈ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਅਗਰ ਕਿਸੇ ਦੀ ਫੈਮਿਲੀ ਦੇ ਵਿੱਚ ਵੀ ਇਹੋ ਜਿਹਾ ਹਾਦਸਾ ਕਿਸੇ ਵੀ ਆਪਣਾ ਜ਼ਿਲ੍ਹੇ ਦੇ ਵਿੱਚ ਹੋਇਆ ਵਾ ਇਵਨ ਕਿ ਡੈਥ ਜੇ ਕੋਈ ਬਚ ਗਿਆ ਵਾ ਕੁਝ ਕਿਸਮਤੀ ਦੇ ਨਾਲ ਤੇ ਜੇ ਕੋਈ ਇੰਜਰੀ ਹੋਈ ਹੈ ਕੋਈ ਗੰਭੀਰ ਜ਼ਖਮੀ ਹੋਇਆ ਉਹਦਾ ਵੀ ਮੁਆਵਜ਼ਾ ਤਕਰੀਬਨ ਮੇਰੇ ਖਿਆਲ 2 ਲੱਖ ਦੇ ਕਰੀਬ ਜਿਹੜਾ ਵਾ ਉਹ ਪੰਜਾਬ ਸਰਕਾਰ ਦਿੰਦੀ ਆ ਉਹ ਸਾਨੂੰ ਸੰਪਰਕ ਕਰ ਸਕਦਾ ਅਸੀਂ ਉਹਨੂੰ ਰਸਤਾ ਵੀ ਦੱਸ ਸਕਦੇ ਆ ਅਸੀਂ ਸੰਘਰਸ਼ ਵੀ ਜਿਹੜਾ ਮਿੱਤ ਸਕਦੇ ਉਹਨਾਂ ਦੀ ਹੈਲਪ ਕਰ ਸਕਦੇ ਠੀਕ ਸੋ ਮੇਰਾ ਨਾਮ ਮਾਰਿਸ਼ਾ ਹੈ ਇੱਕ ਸਾਲ ਪਹਿਲੇ ਮੇਰੇ ਹਸਬੰਦ ਦੀ ਡੈਥ ਹੋਈ ਸੀਗੀ ਗਾਂ ਦੇ ਅੱਗੇ ਆਂਦੇ ਨਾਲ ਅਸੀਂ ਉਦੋਂ ਦੀ ਇੱਕ ਫਾਈਲ ਲਗਾਈ ਸੀਗੀ ਮੁਆਵਜ਼ੇ ਲਈ ਤੇ ਅੱਜ ਉਹ ਮੁਆਵਜ਼ੇ ਦੀ ਅਮਾਉਂਟ ਸਾਡੇ ਮੇਰੇ ਖਾਤੇ 'ਚ ਆ ਗਈ ਹੈ ਤੇ ਅਸੀਂ ਦੀਸੀ ਮੈਮ ਦਾ ਥੈਂਕਸ ਕਰਨ ਆਏ ਆ ਤੇ ਮੈਂ ਕਿੰਨਾ ਕੈਫਰ ਲਾਣਾ ਪਿਆ ਯਾਨੀ ਕਿ ਬਹੁਤ ਸਹਿਯੋਗ ਨਾਲ ਤੁਸੀਂ ਸਮਝ ਸਕਦੇ ਹੋ ਵੀ ਇਹ ਮਾਰੇ ਪੈਸੇ ਆਏ ਸਰ ਐਫਰਟਸ ਤੇ ਅਸੀਂ ਬਹੁਤ ਲਗਾਏ ਨੇ 1 ਸਾਲ ਦਾ ਅਸੀਂ ਬਹੁਤ ਸੰਘਰਸ਼ ਕੀਤਾ ਵਾ ਕਿਉਂਕਿ ਮੇਰੇ ਹਸਬੰਦੀ ਦਾ 2022 2024 ਚ ਹੋਈ ਸੀ ਜੁਲਾਈ ਦੇ ਵਿੱਚ ਤੇ ਅੱਜ ਸਾਡੀ ਫਾਈਲ ਪਾਸ ਹੋ ਕੇ ਸਾਡੇ ਅਕਾਊਂਟ 'ਚ ਪੈਸੇ ਆਏ ਨੇ ਇਸ ਸਾਰੇ ਟਾਈਮ ਤੇ ਸੰਘਰਸ਼ 'ਚ ਸਾਡਾ ਡਾਕਟਰ ਰੋਹਨ ਜੀ ਨੇ ਸਾਡਾ ਬਹੁਤ ਸਾਥ ਦਿੱਤਾ ਵਾ ਤੇ ਡੀਸੀ ਮੈਮ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵਾ ਅੱਜ ਉਹਨਾਂ ਦਾ ਥੈਂਕਸਫੁਲ ਬਿਲਕੁਲ ਸਰ ਅੱਜ ਉਹਨਾਂ ਦਾ ਥੈਂਕਸ ਕਰਨਾ ਹੈ ਕਿਉਂਕਿ ਉਹਨਾਂ ਨੇ ਸਾਡੀ ਕੁਝ ਸਹਨਵਾਈ ਕੀਤੀ ਠੀਕ ਮੇਰਾ ਨਾਮ ਸੰਜੀਤ ਸ਼ਰਮਾ ਹੈ ਜੀ ਕਿਪਨ ਇੱਕ ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਸੀ ਇਹਨਾਂ ਦਾ ਨਾਮ ਹੁਣਾਂ ਦੇ ਹਸਬੰਦ ਦੀ ਡੈਥ ਹੋ ਗਈ ਸੀ ਔਰ ਅੱਜ ਇਹਨਾਂ ਦੇ ਕਾਉਂਸਲ ਵਿੱਚ 5 ਲੱਖ ਰੁਪਈਆ ਜਿਹੜਾ ਉਹ ਆ ਗਿਆ ਤੇ ਅਸੀਂ ਉਸ ਦੇ ਵਿਆਹ ਤੋਂ ਤੇ ਅੱਜ ਇਹ ਡੀਸੀ ਮੈਮ ਨੂੰ ਦਾ ਹੀ ਥੈਂਕਸ ਕਰਨਾ ਅਸੀਂ ਕਿੱਦਾਂ ਦੇਖਦੇ ਹਾਂ ਕਿਉਂਕਿ ਪੰਜਾਬ 'ਚ ਐਸਾ ਬੇਲੀਵਰੀ ਹੋਇਆ ਕਿ ਕਿਸੇ ਜਿੰਦਗੀ ਦੀ ਹੱਤਿਆ ਦੇ ਕਾਰਨ ਮੋਤਾ ਹਾਂ ਜੀ ਇਹ ਸਿਰਫ ਸਾਰਾ ਸ਼ਹਿਰ ਜਿਹੜਾ ਹੈ ਡਾਟਡ ਰੋਨ ਮਹਿਰਾ ਨੂੰ ਜਾਣਦਾ ਹੈ ਇਹਨਾਂ ਨੇ ਬਹੁਤ ਯੋਰ ਲਾਇਆ ਅਸੀਂ ਇਹਨਾਂ ਦੇ ਨਾਲ ਖੜੇ ਸੀ ਆਪਕੀ ਪੰਜਾਬ ਵਾਸੋਂ ਕੀ ਪ੍ਰੇਤਨਾ ਕਰਦੇ ਵੀ ਅਗਰ ਕਿਸੇ ਸਹੀ ਕੋਈ ਆਂਦਾ ਹੈ ਕਰੀਬ ਪਰਿਵਾਰ ਆਂਦਾ ਹੈ ਉਹ ਐਫਰਟ ਕਰਨੀ ਪਾ ਸਾਡੇ ਨਾਲ ਸਪੰਦ ਕਰਨ ਲਈ ਡਾਕਟਰ ਰੋਗ ਮਹਿਰਾ ਜੀ ਦਾ ਨੰਬਰ ਹਰ ਜਗ੍ਹਾ ਤੇ ਉੱਤੇ ਹੈਗਾ ਪੰਜਾਬ ਲੈਵਲ ਤੇ ਤੇ ਹੈ ਸੰਯੋਗ ਕੀਤਾ ਜਾਏ ਪੂਰਾ ਸੰਯੋਗ ਕੀਤਾ ਜਾਏਗਾ